ਇਹ ਘਰ ਦੇ ਵਿੱਚ ਜੀ ਫਲਾਂ ਸਬਜ਼ੀਆਂ ਦੇ ਛਿਲਕਿਆਂ ਤੋਂ ਖਾਦ ਤਿਆਰ ਕੀਤੀ ਹੈ ਤੇ ਖਾਦ ਬਹੁਤ ਵਧੀਆ ਬਣ ਕੇ ਤਿਆਰ ਹੋ ਚੁੱਕੀ ਆ। ਤੇ ਤੁਸੀਂ ਵੀ ਸਬਜ਼ੀਆਂ ਘਰ ਦੀ ਛੱਤ ਤੇ ਆਸਾਨੀ ਨਾਲ ਲਗਾ ਸਕਦੇ ਹੋ, ਉਹਦੇ ਲਈ ਖਾਦ ਦੀ ਜ਼ਰੂਰਤ ਪੈਂਦੀ ਹੈ ਜੀ। ਅੱਜ ਬਣਾਵਾਂਗੇ ਫਲਾਂ ਸਬਜ਼ੀਆਂ ਦੇ ਛਿਲਕਿਆਂ ਤੋਂ ਖਾਦ ਤੇ ਇਹਦੇ ਵਿੱਚ ਪੱਤਿਆਂ ਨੂੰ ਕਿਵੇਂ ਵਰਤਣਾ ਔਰ ਸੁੱਕੀ ਹੋਈ ਚਾਹ ਪੱਤੀ ਜਿਹੜੀ ਵਰਤ ਕੇ ਰੱਖੀ ਆ ਸਟੋਰ ਕਰਕੇ ਇਹਨੂੰ ਕਿਵੇਂ ਵਰਤਣਾ। ਇਹਦੇ ਲਈ ਕੁਝ ਆਈਟਮਾਂ ਲਿੱਤੀਆਂ ਨੇ ਜਿਹੜੇ ਕਿ ਆਪਾਂ kitchen waste compost ਤਿਆਰ ਕਰ ਸਕਦੇ ਹਾਂ। ਫਲਾਂ ਸਬਜ਼ੀਆਂ ਦੇ ਛਿਲਕਿਆਂ ਤੋਂ ਬਹੁਤ ਹੀ ਵਧੀਆ ਖਾਦ ਤਿਆਰ ਹੁੰਦੀ ਆ। ਇਹਦੇ ਲਈ ਆਪਾਂ ਨੂੰ ਇੱਕ ਜ਼ਰੂਰਤ ਪਊਗੀ ਬਾਲਟੀ, ਨਾਲ ਇੱਕ ਢੱਕਣ ਔਰ ਉਹਦੇ ਲਈ ਮਿੱਟੀ ਔਰ ਪਾਥੀਆਂ ਦੀ ਖਾਦ। ਉਹਦੇ ਲਈ ਫਲਾਂ ਸਬਜ਼ੀਆਂ ਛਿਲਕੇ, ਜਿਹੜੇ ਵੀ ਛਿਲਕੇ ਨੇ ਤੁਹਾਡੇ ਕੋਲ, ਚਾਹੇ ਉਹ ਫਲਾਂ ਦੇ ਨੇ, ਸਬਜ਼ੀਆਂ ਦੇ ਨੇ, ਆਲੂ ਪਿਆਜ਼, ਜਿਹੜੇ ਵੀ ਛਿਲਕੇ ਨੇ ਉਹ ਸਾਰੇ ਇਹਦੇ ਵਿੱਚ ਵਰਤੇ ਜਾਂਦੇ ਨੇ। ਔਰ ਇਹ ਸੁੱਕੀ ਹੋਈ ਚਾਹ ਪੱਤੀ ਆ, ਇਹਦੀ ਵਰਤੋਂ ਵੀ ਕਰਾਂਗੇ। ਤੇ ਆਹ ਸੁੱਕੇ ਹੋਏ ਪੱਤੇ ਨੇ ਜਿਨ੍ਹਾਂ ਨੂੰ ਮੈਂ ਪੱਤਝੜ ਦੇ ਮੌਸਮ ਦੇ ਵਿੱਚ ਸਟੋਰ ਕਰਕੇ ਰੱਖ ਲੈਂਦੀ ਆ ਤੇ ਇਹਨਾਂ ਦੀ ਵਰਤੋਂ ਕਰਾਂਗੇ। ਅਗਰ ਤੁਹਾਡੇ ਕੋਲ ਆਂਡਿਆਂ ਦੇ ਛਿਲਕੇ ਨੇ, ਤੁਸੀਂ ਉਹਨਾਂ ਦੀ ਵੀ ਵਰਤੋਂ ਕਰ ਸਕਦੇ ਹੋ। ਬਸ ਆਪਾਂ ਨੂੰ ਸਹੀ ਢੰਗ ਪਤਾ ਹੋਣਾ ਚਾਹੀਦਾ ਕਿ ਖਾਦ ਕਿਵੇਂ ਬਣਾਉਣੀ ਆ ਔਰ ਕਿੰਨੇ ਟਾਈਮ ਦੇ ਵਿੱਚ ਤਿਆਰ ਹੁੰਦੀ ਆ। ਇਸ ਲਈ ਬਣੇ ਰਹੋ ਵੀਡੀਓ ਦੇ ਨਾਲ। ਤੇ ਪਹਿਲਾਂ ਆਪਾਂ ਇਹਦੇ ਨੀਚੇ ਬਾਲਟੀ ਦੇ ਇੱਕ ਲੇਅਰ ਤਿਆਰ ਕਰ ਲਾਂਗੇ। ਬਾਲਟੀ ਦੇ ਵਿੱਚ ਮੈਂ ਕੋਈ ਹੋਲ ਨਹੀਂ ਰੱਖਿਆ ਕਿਉਂਕਿ ਮੈਨੂੰ ਲਿਕੁਇਡ ਖਾਦ ਦੀ ਜ਼ਰੂਰਤ ਨਹੀਂ ਔਰ ਆਪਾਂ ਸੁੱਕੀ ਖਾਦ ਬਣਾਉਣੀ ਹੈ ਜੀ। ਤੇ ਇਹਦੇ ਵਿੱਚ ਪਹਿਲੀ ਲੇਅਰ ਤਾਂ ਆਪਾਂ ਪੱਤਿਆਂ ਦੀ ਤਿਆਰ ਕਰ ਲਵਾਂਗੇ। ਮੈਂ ਛੋਟੀ ਬਾਲਟੀ ਦੇ ਵਿੱਚ ਹੀ ਖਾਦ ਬਣਾ ਰਹੀ ਹਾਂ, ਤੁਸੀਂ ਚਾਹੋ ਤਾਂ ਵੱਡੀ ਬਾਲਟੀ ਦੀ ਵਰਤੋਂ ਕਰ ਸਕਦੇ ਹੋ। ਆਹ ਦੇਖੋ, ਪਹਿਲੀ ਲੇਅਰ ਇਹਦੇ ਵਿੱਚ ਆਪਾਂ ਨੇ ਪੱਤਿਆਂ ਦੀ ਬਣਾ ਲਈ। ਹੁਣ ਇਹਦੇ ਵਿੱਚ ਥੋੜੀ ਜਿਹੀ ਪਾਵਾਂਗੇ ਖਾਦ, ਤਕਰੀਬਨ ਇੱਕ ਮੁੱਠੀ ਦੇ ਕਰੀਬ, ਔਰ ਪਾਵਾਂਗੇ ਇਹਦੇ ਵਿੱਚ ਛਿਲਕੇ। ਛਿਲਕੇ ਹਿਸਾਬ ਨਾਲ ਪਾਵਾਂਗੇ। ਤੁਸੀਂ ਇਹ ਛਿਲਕਿਆਂ ਨੂੰ ਕਟਿੰਗ ਕਰਕੇ ਵੀ ਪਾ ਸਕਦੇ ਹੋ। ਮੈਂ ਇਦਾਂ ਸਾਬਤੀ ਪਾ ਰਹੀ ਹਾਂ ਕਿਉਂਕਿ ਗਲ ਸੜ ਕੇ ਇਹਨਾਂ ਨੇ ਆਪ ਹੀ ਤਿਆਰ ਹੋ ਜਾਣਾ। ਤੇ ਆਹ ਛਿਲਕੇ ਪਾਉਣ ਤੋਂ ਬਾਅਦ ਇਹਦੇ ਉੱਤੇ ਫਿਰ ਥੋੜੀ ਜਿਹੀ ਖਾਦ ਪਾ ਦੇਵਾਂਗੇ ਤੇ ਥੋੜੀ ਜਿਹੀ ਪਾਵਾਂਗੇ ਮਿੱਟੀ। ਮਿੱਟੀ ਦੀਆਂ ਇੱਕ ਦੋ ਮੁੱਠੀਆਂ ਤੇ ਆ ਚਾਹ ਪੱਤੀ। ਚਾਹ ਪੱਤੀ ਤੁਹਾਡੇ ਕੋਲ ਹੈਗੀ ਆ ਤਾਂ ਪਾ ਸਕਦੇ ਹੋ, ਅਗਰ ਚਾਹ ਪੱਤੀ ਨਹੀਂ ਵੀ ਹੈਗੀ ਤਾਂ ਤਾਂ ਰਹਿਣ ਦਿਓ, ਕਿਉਂਕਿ ਮੇਰੇ ਕੋਲ ਚਾਹ ਪੱਤੀ ਤਾਂ ਹਰ ਘਰ ਦੇ ਵਿੱਚ ਆਸਾਨੀ ਨਾਲ ਮਿਲ ਹੀ ਜਾਂਦੀ ਔਰ ਮੇਰੇ ਕੋਲ ਵਾਧੂ ਚਾਹ ਪੱਤੀ ਪਈ ਹੈ, ਇਸ ਕਰਕੇ ਇਹਦੀ ਵਰਤੋਂ ਕਰਾਂਗੇ। ਤੇ ਇਸੇ ਤਰ੍ਹਾਂ ਇਹ ਪ੍ਰੋਸੈਸ ਨੂੰ ਰਿਪੀਟ ਕਰਾਂਗੇ। ਹੁਣ ਫਿਰ ਪੱਤਿਆਂ ਨੂੰ ਪਾਉਣ ਤੋਂ ਬਾਅਦ ਇਹਦੇ ਵਿੱਚ ਫਿਰ ਸਬਜ਼ੀਆਂ ਦੇ ਛਿਲਕੇ ਪਾ ਦੇਵਾਂਗੇ ਤੇ ਫਿਰ ਪਾਵਾਂਗੇ ਥੋੜੀ ਜਿਹੀ ਪਾਥੀਆਂ ਦੀ ਖਾਦ।
ਇਹ ਮੇਰੇ ਕੋਲ ਕਈ ਦਿਨਾਂ ਦੇ ਫਲਾਂ ਸਬਜ਼ੀਆਂ ਛਿਲਕੇ ਪਏ ਸੀ, ਤਾਂ ਕਰਕੇ ਬਾਲਟੀ ਭਰਨ ਵਾਲੀ ਆ। ਤੁਸੀਂ ਰੋਜ਼ ਦੀ ਰੋਜ਼ ਜਾਂ ਤੀਏ ਦਿਨ ਜਿਹੜੇ ਵੀ ਫਲਾਂ ਸਬਜ਼ੀਆਂ ਛਿਲਕੇ ਨਿਕਲਦੇ ਨੇ ਉਹ ਤੋਂ ਬਾਲਟੀ ਭਰ ਲਿਓ ਇੱਕ ਵਾਰ। ਤੇ ਆਹ ਫਲਾਂ ਸਬਜ਼ੀਆਂ ਛਿਲਕੇ ਮੈਂ ਸੁਕਾ ਕੇ ਰੱਖੇ ਸੀ, ਕਿਉਂਕਿ ਮੇਰੇ ਕੋਲ ਖਾਦ ਬਣਾਉਣ ਲਈ ਸਪੇਸ ਨਹੀਂ ਸੀ, ਇਸ ਕਰਕੇ। ਹੁਣ ਮਿੱਟੀ ਜਿਹੜੀ ਆ ਉਹਨੂੰ ਅਖੀਰ ਵਿੱਚ ਹੀ ਪਾਉਣਾ, ਮਿੱਟੀ ਦੀ ਵਰਤੋਂ ਨਹੀਂ ਕਰਾਂਗੇ, ਬਾਕੀ ਸਭ ਚੀਜ਼ਾਂ ਦੀ ਵਰਤੋਂ ਕਰ ਲਾਂਗੇ। ਇਸੇ ਤਰ੍ਹਾਂ ਰਿਪੀਟ ਕਰਦੇ ਕਰਦੇ ਆਪਾਂ ਬਾਲਟੀ ਨੂੰ ਭਰ ਲੈਂਦੇ ਆ। ਥੋੜੇ ਦਿਨਾਂ ਵਿੱਚ ਇਹ ਬਾਲਟੀ ਦਬ ਜੂਗੀ ਤੇ ਇੱਕ ਵਾਰ ਇਹਨੂੰ ਦਬਾ ਜ਼ਰੂਰ ਦਿਓ ਤੇ ਇਸ ਨਾਲ ਸਪੇਸ ਬਣ ਜੂਗੀ। ਤੇ ਥੋੜੇ ਜਿਹੇ ਪੱਤੇ ਹੋਰ ਪਾਵਾਂਗੇ ਇਹਦੇ ਵਿੱਚ। ਪੱਤਿਆਂ ਨੂੰ ਚੰਗੀ ਤਰ੍ਹਾਂ ਦਬਾਉਣ ਤੋਂ ਬਾਅਦ ਹੁਣ ਫੇਰ ਖਾਦ ਪਾ ਦਾਂਗੇ। ਇੱਕ ਲੇਅਰ ਪੱਤਿਆਂ ਦੀ, ਫਿਰ ਖਾਦ ਦੀ ਔਰ ਫਿਰ ਛਿਲਕਿਆਂ ਦੀ। ਚਾਹ ਪੱਤੀ ਦੀ ਲੇਅਰ ਵੀ ਪਾ ਸਕਦੇ ਹੋ, ਅੰਡਿਆਂ ਦੇ ਛਿਲਕਿਆਂ ਨੂੰ ਥੋੜ੍ਹਾ ਜਿਹਾ ਪੱਥਰ ਨਾਲ ਕੁੱਟ ਕੇ ਉਹਨਾਂ ਨੂੰ ਵੀ ਪਾ ਸਕਦੇ ਹੋ। ਤੇ ਇਸ ਤਰ੍ਹਾਂ ਲੇਅਰ ਬਾਈ ਲੇਅਰ ਤੁਸੀਂ ਬਾਲਟੀ ਭਰ ਲੈਣੀ ਆ। ਅਗਰ ਤੁਹਾਡੇ ਕੋਲ ਪਾਥੀਆਂ ਦੀ ਖਾਦ ਨਹੀਂ ਹੈਗੀ ਤਾਂ ਤੁਸੀਂ ਪਾਥੀ ਭਿਉਂ ਕੇ ਮੇਰੀ ਖਾਦ ਵਾਲੀ ਵੀਡੀਓ ਦੇਖ ਸਕਦੇ ਹੋ, ਉਹਦੇ ਵਿੱਚ ਪੂਰੀ ਜਾਣਕਾਰੀ ਆ। ਉਸ ਤਰ੍ਹਾਂ ਖਾਦ ਤਿਆਰ ਕਰੋ। ਇਹਦੇ ਨਾਲ ਇਹ ਆ ਜਿਹੜੇ ਖਾਦ ਹੈ ਇਹ ਜਲਦੀ ਗਲ ਸੜ ਕੇ ਤਿਆਰ ਹੋ ਜੂਗੀ। ਇਸ ਕਰਕੇ ਕੁਝ ਆਈਟਮਾਂ ਨੇ ਜਿਹੜੀਆਂ ਜ਼ਰੂਰੀ ਨੇ ਪਾਉਣੀਆਂ। ਖਾਦ, ਮਿੱਟੀ ਔਰ ਛਿਲਕੇ ਪੱਤੇ, ਇਹਨਾਂ ਨਾਲ ਵੀ ਬਹੁਤ ਵਧੀਆ ਖਾਦ ਤਿਆਰ ਹੋ ਜੂਗੀ। ਆ ਲਓ ਜੀ, ਸਾਰੇ ਛਿਲਕੇ ਵਰਤੇ ਗਏ, ਬਾਲਟੀ ਵੀ ਭਰ ਗਈ। ਆਖਰੀ ਲੇਅਰ ਇਹਦੇ ਵਿੱਚ ਖਾਦ ਦੀ ਪਾਉਣ ਤੋਂ ਬਾਅਦ ਮਿੱਟੀ ਪਾਵਾਂਗੇ। ਮਿੱਟੀ ਨਾਲ ਸਾਰੇ ਪੱਤਿਆਂ ਨੂੰ ਚੰਗੀ ਤਰ੍ਹਾਂ ਕਵਰ ਕਰ ਦੇਣਾ। ਮਿੱਟੀ ਦੀ ਜ਼ਿਆਦਾ ਜ਼ਰੂਰਤ ਅਖੀਰਲੀ ਲੇਅਰ ਤੇ ਹੀ ਪੈਣੀ ਆ, ਉਹ ਤੋਂ ਪਹਿਲਾਂ ਚਾਹੇ ਮਿੱਟੀ ਪਾਓ ਚਾਹੇ ਨਾ, ਅਖੀਰ ਦੇ ਵਿੱਚ ਮਿੱਟੀ ਜ਼ਰੂਰ ਪਾ ਕੇ ਇਹਨੂੰ ਢੱਕਣਾ ਖਾਦ ਨੂੰ, ਕੁਛ ਇਸ ਤਰ੍ਹਾਂ। ਤੇ ਹੁਣ ਇਹਨੂੰ ਢੱਕਣ ਬੰਦ ਰੱਖ ਦਾਂਗੇ। ਢੱਕਣ ਦੇ ਵਿੱਚ ਥੋੜ੍ਹੀ ਜਿਹੀ ਬਿੱਲ ਰੱਖ ਸਕਦੇ ਹਾਂ। ਤੇ ਇਹਨੂੰ ਹੁਣ ਛਾਂ ਵਾਲੀ ਜਗ੍ਹਾ ਤੇ ਰੱਖਣਾ, ਇਸ ਗੱਲ ਦਾ ਧਿਆਨ ਰੱਖ ਕੇ ਹੋਏ ਖਾਦ ਬਣਾਵਾਂਗੇ। ਤੇ ਇਹਨੂੰ ਛਾਂ ਵਾਲੀ ਜਗ੍ਹਾ ਤੇ ਰੱਖ ਦਿੰਦੇ ਹਾਂ, ਥੋੜ੍ਹੇ ਦਿਨ ਬਾਅਦ ਦੇਖਦੇ ਹਾਂ ਨਾ ਕੀ ਹਿਸਾਬ ਕਿਤਾਬ ਹੈ। ਇਹ ਖਾਦ ਨੂੰ ਪੰਦਰਾਂ ਦਿਨ ਹੋ ਗਏ ਜੀ।
ਔਰ ਇਹ ਖਾਦ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨੀ ਦਬ ਚੁੱਕੀ ਆ। ਔਰ ਤੁਸੀਂ ਹਰ ਤੀਸਰੇ ਦਿਨ ਜਾਂ ਹਫ਼ਤੇ ਬਾਅਦ ਇਹਦੇ ਵਿੱਚ ਚੰਗੀ ਤਰ੍ਹਾਂ ਖੁਰਪੀ ਮਿਲਾਉਣੀ ਆ। ਤੇ ਆ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਜਿਹੜੇ ਫਲਾਂ ਸਬਜ਼ੀਆਂ ਛਿਲਕੇ ਨੇ ਉਹ ਗਲਨੇ ਸੜਨੇ ਵੀ ਸ਼ੁਰੂ ਹੋ ਚੁੱਕੇ ਨੇ, ਜਦ ਕਿ ਸਿਰਫ ਹਜੇ ਪੰਦਰਾਂ ਦਿਨ ਬਾਅਦ ਦਾ ਹੀ ਰਿਜ਼ਲਟ ਹੈ, ਕੋਈ ਜ਼ਿਆਦਾ ਦਿਨ ਵੀ ਨਹੀਂ ਹੋਏ ਖਾਦ ਨੂੰ ਰੱਖਿਆ ਨੂੰ। ਤਾਂ ਇਸ ਹਿਸਾਬ ਨਾਲ ਇਹਦਾ ਜਿਹੜਾ ਪ੍ਰੋਸੈਸ ਹੈ ਬਹੁਤ ਜਲਦੀ ਕੰਪਲੀਟ ਹੋ ਜਾਊਗਾ। ਤੇ ਇਸ ਤਰ੍ਹਾਂ ਤੁਸੀਂ ਬਾਲਟੀ ਦੇ ਵਿੱਚ ਵੀ ਖਾਦ ਤਿਆਰ ਕਰ ਸਕਦੇ ਹੋ, ਪਰ ਧਿਆਨ ਰੱਖਿਓ ਕਿ ਇਹਨੂੰ ਮਿਕਸ ਕਰਨਾ ਨਾ ਭੁੱਲਿਓ, ਹਿਲਾਉਣਾ ਨਾ ਖਾਦ ਨੂੰ ਭੁੱਲਿਓ। ਇਹਦੇ ਨਾਲ ਜਿਹੜੇ ਸਾਰੇ ਪੱਤੇ ਨੇ ਉਹ ਚੰਗੀ ਤਰ੍ਹਾਂ ਗਲ ਸੜ ਜਾਣਗੇ, ਇਸ ਕਰਕੇ ਮਿਕਸ ਕਰਨਾ ਜ਼ਰੂਰੀ ਹੁੰਦਾ। ਤੇ ਇਹਨੂੰ ਛਾਂ ਦੇ ਵਿੱਚ ਦੁਬਾਰਾ ਢੱਕ ਕੇ ਇੱਥੇ ਹੀ ਰੱਖ ਦਵਾਂਗੇ। ਇਹ ਖਾਦ ਦਾ ਥੋੜੇ ਦਿਨ ਬਾਅਦ ਦਾ ਰਿਜ਼ਲਟ ਹੈ ਜੀ। ਅਗਰ ਖਾਦ ਥੋੜੀ ਬਹੁਤੀ ਤੁਹਾਨੂੰ ਸੁੱਕੀ ਲੱਗੇ, ਜਿਵੇਂ ਕਿ ਉੱਪਰਲੇ ਪੱਤੇ ਥੋੜੇ ਸੁੱਕੇ ਨੇ, ਤਾਂ ਤੁਸੀਂ ਇਹਦੇ ਵਿੱਚ ਹਲਕਾ ਜਿਹਾ ਪਾਣੀ ਦਾ ਛਿੜਕਾਅ ਕਰ ਦੇਣਾ। ਇਹਦੇ ਵਿੱਚ ਨਮੀ ਹੋਣਾ ਖਾਦ ਦੇ ਵਿੱਚ ਜ਼ਰੂਰੀ ਹੈ, ਉਹਦੇ ਨਾਲ ਗਲਣ ਸੜਨ ਵਿੱਚ ਆਸਾਨੀ ਹੋਊਗੀ। ਇਸ ਲਈ ਪੂਰਾ ਪਾਣੀ ਇਹਦੇ ਵਿੱਚ ਛਿੜਕਾਅ ਕਰਨ ਤੋਂ ਪਹਿਲਾਂ ਇਹਦੀ ਇੱਕ ਵਾਰ ਆਪਾਂ ਇਹਦੀ ਲੇਅਰ ਨੂੰ ਚੰਗੀ ਤਰ੍ਹਾਂ ਕਿਸੇ ਖੁਰਪੀ ਦੀ ਮਦਦ ਨਾਲ ਹਿਲਾ ਦੇਵਾਂਗੇ, ਇੱਕ ਤਰ੍ਹਾਂ ਦੀ ਗੁਡਾਈ ਕਰ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਗੁਡਾਈ ਕਰ ਦਿੰਦੇ ਹਾਂ। ਤੇ ਬਾਕੀ ਪੱਤੇ ਤੁਹਾਡੇ ਸਾਹਮਣੇ ਹੀ ਨੇ, ਗਲ ਸੜ ਕੇ ਤਿਆਰ ਹੋ ਚੁੱਕੇ ਨੇ ਤੇ ਖਾਦ ਵੀ ਕਾਲੀ ਪੈ ਚੁੱਕੀ ਆ ਤੇ ਥੋੜੇ ਦਿਨਾਂ ਵਿੱਚ ਇਹ ਖਾਦ ਤਿਆਰ ਹੋ ਜੂਗੀ। ਜਿੱਦਾਂ ਹੀ ਘਰ ਦੇ ਵਿੱਚ ਤੁਸੀਂ ਕਿਸੇ ਬੂਟੇ ਨੂੰ ਖਾਦ ਪਾਉਣੀ ਹੈ ਜਾਂ ਮਿੱਟੀ ਤਿਆਰ ਕਰਨੀ ਆ, ਉਹਦੇ ਵਿੱਚ ਇਹ ਖਾਦ, ਘਰ ਦੀ ਖਾਦ ਦਾ ਤੁਹਾਨੂੰ ਫਾਇਦਾ ਮਿਲੂਗਾ। ਇਸ ਕਰਕੇ ਤੁਸੀਂ ਤੀਜੇ ਚੌਥੇ ਦਿਨ ਗੁਡਾਈ ਕਰਦੇ ਰਹੋ। ਅਗਰ ਨਮੀ ਮਤਲਬ ਨਮੀ ਨਹੀਂ ਹੈਗੀ ਖਾਦ ਦੇ ਵਿੱਚ ਤਾਂ ਥੋੜ੍ਹਾ ਜਿਹਾ ਪਾਣੀ ਦਾ ਛਿੜਕਾਅ ਕਰਕੇ ਇਹਨੂੰ ਫਿਰ ਛਾਂ ਵਾਲੀ ਜਗ੍ਹਾ ਤੇ ਹੀ ਢੱਕ ਕੇ ਰੱਖ ਦੇਣਾ। ਪਾਣੀ ਦਾ ਛਿੜਕਾਅ ਥੋੜ੍ਹਾ ਹੀ ਕਰਾਂਗੇ ਬਸ ਜੀ, ਇਸ ਤੋਂ ਜ਼ਿਆਦਾ ਨਹੀਂ ਇਹਦਾ ਛਿੜਕਾਅ ਕਰਨਾ ਤੇ ਇਹਨੂੰ ਢੱਕ ਕੇ ਇੱਥੇ ਹੀ ਰੱਖ ਦੇਵਾਂਗੇ। ਥੋੜ੍ਹੇ ਦਿਨ ਬਾਅਦ ਇਹ ਰਿਜ਼ਲਟ ਦੇਖਦੇ ਹਾਂ। ਇਹ ਖਾਦ ਨੂੰ ਢਾਈ ਤੋਂ ਤਿੰਨ ਮਹੀਨੇ ਹੋ ਚੁੱਕੇ ਨੇ ਤੇ ਖਾਦ ਇਹ ਬਣ ਕੇ ਤਿਆਰ ਹੋ ਗਈ। ਕੁਛ ਕੁ ਪੱਤੇ ਨੇ ਜਿਹੜੇ ਗਲੇ ਸੜੇ ਨਹੀਂ, ਪਰ ਇਹ ਕੋਈ ਖਰਾਬੀ ਨਹੀਂ ਕਰਨਗੇ ਤੇ ਬਾਕੀ ਖਾਦ ਇਹਦੇ ਵਿੱਚ ਪ੍ਰੋਪਰ ਬਣ ਕੇ ਤਿਆਰ ਹੋ ਚੁੱਕੀ ਆ। ਆ ਤੁਹਾਡੇ ਸਾਹਮਣੇ ਆ ਜੀ। ਇਹ ਸਿਰਫ ਢਾਈ ਤਿੰਨ ਮਹੀਨੇ ਬਾਅਦ ਦਾ ਹੀ ਰਿਜ਼ਲਟ ਆ। ਤੁਸੀਂ ਵੀ ਇਸ ਤਰ੍ਹਾਂ ਘਰ ਦੇ ਵਿੱਚ ਆਰਗੈਨਿਕ ਤਰੀਕੇ ਨਾਲ ਖਾਦ ਤਿਆਰ ਕਰ ਸਕਦੇ ਹੋ, ਅਗਰ ਤੁਹਾਡੇ ਘਰ ਦੇ ਵਿੱਚ ਪਾਥੀਆਂ ਦੀ ਖਾਦ ਨਹੀਂ ਹੈਗੀ। ਹੁਣ ਜਿਵੇਂ ਹੀ ਬਰਸਾਤਾਂ ਦੀਆਂ ਸਬਜ਼ੀਆਂ ਲੱਗਣੀਆਂ ਨੇ, ਉਹਦੇ ਲਈ ਵੀ ਤੁਸੀਂ ਖਾਦ ਪਹਿਲਾਂ ਤੋਂ ਤਿਆਰ ਕਰਕੇ ਰੱਖ ਸਕਦੇ ਸੀ। ਅਗਰ ਤੁਸੀਂ ਬਰਸਾਤਾਂ 'ਚ ਸਬਜ਼ੀਆਂ ਲਗਾਉਣੀਆਂ ਨਹੀਂ ਹੈਗੀਆਂ ਤਾਂ ਤੂੰ ਆਉਣ ਵਾਲੇ ਟਾਈਮ ਦੇ ਲਈ ਬਰਸਾਤਾਂ ਤੋਂ ਬਾਅਦ ਸਰਦੀਆਂ ਦੀ ਸਬਜ਼ੀਆਂ ਲੱਗਣਗੀਆਂ, ਉਹਦੇ ਲਈ ਤੁਸੀਂ ਖਾਦ ਬਣਾ ਕੇ ਘਰ ਦੇ ਵਿੱਚ ਆਸਾਨੀ ਨਾਲ ਤਿਆਰ ਰੱਖ ਸਕਦੇ ਹੋ। ਇਹ ਖਾਦ ਬਹੁਤ ਗੁਣਕਾਰੀ ਹੈ ਜੀ, ਕਿਉਂਕਿ ਹਰ ਤਰ੍ਹਾਂ ਦੇ ਇਹਦੇ ਵਿੱਚ ਫਲਾਂ ਸਬਜ਼ੀਆਂ ਛਿਲਕੇ ਐਡ ਕੀਤੇ ਹੋਏ ਨੇ, ਜਿਹਦੇ ਨਾਲ ਖਾਦ ਦੇ ਵਿੱਚ ਹਰ ਤਰ੍ਹਾਂ ਦੇ ਤੱਤ ਪਾਏ ਜਾਂਦੇ ਨੇ। ਤੇ ਇਸ ਤਰ੍ਹਾਂ ਦੀ ਜਾਣਕਾਰੀ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਫੋਲੋ ਕਰਿਓ, ਲਾਈਕ ਕਰਿਓ ਔਰ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਜਾਣਕਾਰੀ ਕਿੱਦਾਂ ਦੀ ਲੱਗੀ ਤੇ ਕਿਹੜੇ-ਕਿਹੜੇ ਭੈਣ ਭਰਾਵਾਂ ਨੇ ਘਰ ਦੇ ਵਿੱਚ ਇਹ ਖਾਦ ਬਣਾ ਕੇ ਤਿਆਰ ਕੀਤੀ ਆ। ਤਾਂ ਜ਼ਰੂਰ ਆਪਣੀ ਰਾਏ ਸਾਂਝੀ ਕਰਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।